ਪੰਜਾਬ ਸਰਕਾਰ ਦੇ ਲਾਲਿਆਂ ਤੋਂ ਤੰਗ ਆ ਕੇ ਯੂਨਾਈਟਿਡ ਨਰਸਿਸ ਐਸੋਸੀਏਸ਼ਨ ਆਫ ਪੰਜਾਬ ਦੇ ਨਾਲ ਰਲ ਕੇ ਨਰਸਿੰਗ ਐਸੋਸੀਏਸ਼ਨ ਐਮਜ਼ ਮੁਹਾਲੀ ਵੱਲੋਂ ਅੱਜ ਤੋਂ ਰੋਜ਼ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ ਮਿਤੀ 21 ਅਪ੍ਰੈਲ ਨੂੰ ਐਸੋਸੀਏਸ਼ਨ ਦੇ ਸਮੂਹ ਮੈਂਬਰਸ ਵੱਲੋਂ ਇੱਕ ਪੱਤਰ ਲਿਖਿਆ ਗਿਆ ਕਿ ਅੰਮ੍ਰਿਤਸਰ ਪਟਿਆਲਾ ਅਤੇ ਮੁਹਾਲੀ ਤੋਂ ਸੰਘਰਸ਼ ਨੂੰ ਹੋਰ ਅੱਗੇ ਵਧਾਉਂਦੇ ਹੋਏ ਸਰਕਾਰ ਦੇ ਪ੍ਰਤੀ ਰੋਸ ਜ਼ਾਹਰ ਕੀਤਾ ਜਾਏਗਾ ਕਿਉਂਕਿ ਹੁਣ ਤੱਕ ਜਿੰਨੀਆਂ ਵੀ ਮੀਟਿੰਗਾਂ ਡਾਇਰੈਕਟਰ ਕੋਚ ਅਤੇ ਮੈਡੀਕਲ ਸਿੱਖਿਆ ਵਿਭਾਗ ਪ੍ਰਮੁਖ ਸਕੱਤਰ ਕੋਚ ਅਤੇ ਮੈਡੀਕਲ ਸਿੱਖਿਆ ਵਿਭਾਗ ਅਤੇ ਮਾਨਯੋਗ ਸਿਹਤ ਮੰਤਰੀ ਪੰਜਾਬ ਨਾਲ ਹੋਈਆਂ ਉਹ ਸਾਰੀਆਂ ਬੇਨਤੀ ਜਾ ਰਹੀਆਂ ਅਜੇ ਤੱਕ ਪੰਜਾਬ ਸਰਕਾਰ ਵੱਲੋਂ ਜੁਲਾਈ 2020 ਤੋਂ ਬਾਅਦ ਪਰਤੀ ਹੋਏ ਮੁਲਾਜ਼ਮਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ ਅਸੀਂ ਹੁਣ ਇਸ ਵੀਡੀਓ ਦੇ ਰਾਹੀਂ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੀ ਆ ਕੁਝ ਮੰਗਾ ਤੇ ਨਵਾਈ ਕਰੇ ਅਤੇ ਇਹਨਾਂ ਮੰਗਾਂ ਨੂੰ ਸੁਣਦੇ ਹੋਏ ਉਹਨਾਂ ਤੇ ਗੌਰ ਫਰਮਾਏ ਪੰਜਾਬ ਦੇ ਵਿੱਚ 2020 ਤੋਂ ਬਾਅਦ ਭਰਤੀ ਹੋਏ ਸਟਾਫ ਨਰਸਾਂ ਨੂੰ 16000 ਰੁਪਏ ਦਾ ਕਟੋਟ-ਕਟ ਹਰ ਮਹੀਨੇ ਬੇਸਿਕ ਤਨਖਾਹ ਦੇ ਵਿੱਚ ਘਾਟਾ ਪੈ ਰਿਹਾ ਹੈ ਜਿਸ ਦੇ ਨਾਲ ਬੰਦੇ ਪੱਤੇ ਵੀ ਉਸ ਅਨੁਸਾਰ ਇੱਕ ਸਟਾਫ ਨਰਸ ਨੂੰ ਹਾਨੀ ਦੇ ਵਿੱਚ ਆ ਰਹੇ ਹਨ 7 CPC ਦੇ ਅਨੁਸਾਰ ਬੰਦੇ ਜਿਨ੍ਹਾਂ ਨੇ ਪੱਤੇ ਹਨ ਉਹ ਸਾਰੇ ਸਟਾਫ ਨਰਸਾਂ ਨੂੰ ਦਿੱਤੇ ਜਾਣ ਨਰਸਿੰਗ ਅਫਸਰ ਦਾ ਅਦਾ ਦਿੱਤਾ ਜਾਣਾ ਬਹੁਤ ਜ਼ਰੂਰੀ ਹੈ ਕਿਉਂਕਿ ਹੋ ਰਾਜਾਂ ਦੇ ਵਿੱਚ ਸਟਾਫ ਨਰਸ ਨੂੰ ਨਰਸਿੰਗ ਅਫਸਰ ਦਾ ਅਦਾ ਦੇ ਹਟਾ دیا ਗਿਆ ਹੈ ਅਤੇ ਇਸ ਦੇ ਨਾਲ ਹੀ ਗਰੁੱਪ ਸੀ ਤੋਂ ਗਰੁੱਪ ਬੀ ਦੇ ਵਿੱਚ ਕਰਨ ਦੇ ਲਈ ਵੀ ਅਸੀਂ ਦਰਖਾਸਤ ਕਰ ਰਹੇ ਹਾਂ ਨਰਸਿੰਗ ਸਿਸਟਰਾਂ ਦੇ ਅਪੋਸਟਰ ਸਟਾਫ ਨਰਸਿਸ ਦੇ ਅਨੁਪਾਤ ਦੇ ਅਨੁਸਾਰ ਕ੍ਰੀਏਟ ਕੀਤੀਆਂ ਜਾਣ ਅਤੇ ਇਸ ਤੋਂ ਇਲਾਵਾ ਸਾਡੀ ਇਹ ਵੀ ਮੰਗ ਹੈ ਕਿ ਜੋ ਸੁਸਾਇਟੀ ਹੈ ਜੋ ਇਸ ਦੇ ਮੁਹਾਲੀ ਦੇ ਵਿੱਚ ਬਣੀ ਹੋਈ ਹੈ ਉਸ ਸੋਸਾਇਟੀ ਨੂੰ ਪੰਕ ਕਰਕੇ ਇਮ ਤੋਂ ਮੁਹਾਲੀ ਨੂੰ ਸਰਕਾਰੀ ਮੈਡੀਕਲ ਕਾਲਜ ਬਣਾਇਆ ਜਾਵੇ ਅਤੇ ਇਸ ਤੋਂ ਇਲਾਵਾ ਡੀਆਰਐਮੀ ਤੋਂ ਡੀਐਸਐਸ ਵਿੱਚ ਜਾਣ ਦੀ ਆਪਸ਼ਨ ਰੱਖੀ ਜਾਵੇ ਇਸ ਦੇ ਨਾਲ ਹੀ ਐਮਟੀਐਸ ਜਿਹੜਾ ਹੈ 10% ਤੋਂ 14% ਕੀਤਾ ਜਾਏ ਜਿਵੇਂ ਕਿ ਬਾਕੀ ਮੈਡੀਕਲ ਕਾਲਜਿਸ ਦੇ ਵਿੱਚ ਅੰਮ੍ਰਿਤਸਰ ਅਤੇ ਪਟਿਆਲਾ ਵਿਖੇ ਹੈ ਅਸੀਂ ਉਹ ਵੀ ਮੰਗ ਕਰਦੇ ਹਾਂ ਕਿ ਮੁਹਾਲੀ ਦੇ ਵਿੱਚ ਵੀ ਉਸ ਨੂੰ 10% ਤੋਂ ਵਧਾ ਕੇ 14% ਕਰ ਦਿੱਤਾ ਜਾਵੇ